CIA staff tarn taran ਦੀ ਪੁਲਿਸ ਵੱਲੋਂ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਵੈਪਨ ਔਰ ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਹਨ। ਇਹ ਤਿੰਨੇ ਮੁਲਜ਼ਮ ਜਿਹੜੇ ਆ, ਇਹਨਾਂ ਦੀ ਉਮਰ ਕਰੀਬ 18 ਤੋਂ 20 22 ਸਾਲ ਦੇ ਦਰਮਿਆਨ ਦੱਸੀ ਜਾ ਰਹੀ ਆ ਔਰ ਇਹ ਤਿੰਨੇ ਜਿਹੜੇ ਆ ਵਿਦੇਸ਼ ਵਿੱਚ ਬੈਠੇ ਗੈਂਗਸਟਰ ਸਤਨਾਮ ਸਿੰਘ ਸੱਤਾ ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਹਨ, ਉਸ ਦੇ ਗੁਰਗੇ ਹਨ। ਔਰ ਜ਼ਿਲ੍ਹੇ ਦੇ ਐਸਐਸਪੀ ਰਵਜੋਤ ਗਰੇਵਾਲ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਤਿੰਨੇ ਮੁਲਜ਼ਮ ਜਿਹੜੇ ਆ ਉਹ ਫਿਰੌਤੀਆਂ ਮੰਗਣ ਦੇ ਮਾਮਲੇ ਵਿੱਚ ਨਾਮਜ਼ਦ ਹਨ ਔਰ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਪਰਚੇ ਹਨ। ਇਹਨਾਂ ਵੱਲੋਂ ਵੱਖ-ਵੱਖ ਵਪਾਰੀਆਂ, ਰਸੂਖਦਾਰ ਲੋਕਾਂ ਅਤੇ ਹੋਰ ਲੋਕਾਂ ਪਾਸੋਂ ਜਿਹੜੇ ਕੀ ਆ ਫਿਰੌਤੀਆਂ ਮੰਗੀਆਂ ਜਾਂਦੀਆਂ ਸਨ ਔਰ ਜਿਹੜਾ ਫਿਰੌਤੀ ਨਹੀਂ ਦਿੰਦਾ ਸੀ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਜਾਂਦੀ ਸੀ। ਇਸ ਮਾਮਲੇ ਨੇ ਵਿੱਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਮਾਨਯੋਗ ਅਦਾਲਤ ਪਾਸੋਂ ਰਿਮਾਂਡ ਹਾਸਲ ਕਰਦੇ ਹੋਏ ਅਗਲੇਰੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਸਮੇਂ ਵਿੱਚ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਮਾੜੇ ਅਨਸਰਾਂ ਖਿਲਾਫ ਨਿਰੰਤਰ tarn taran ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ CIA ਦੀ ਸਾਡੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਅੱਜ ਪਿੰਡ ਸ਼ੇਰੋਂ ਦੇ ਨੇੜੇ ਇੱਕ ਨਾਕਾਬੰਦੀ ਕੀਤੀ ਗਈ ਸੀਗੀ, ਜਿਹਦੇ ਵਿੱਚ ਜਿਸ ਦੌਰਾਨ ਚੈਕਿੰਗ ਦੇ ਟਾਈਮ ਤੇ ਸੱਤਾ ਨੌਸ਼ਹਿਰਾ ਗੈਂਗ ਦੇ ਜਿਹੜੇ ਤਿੰਨ ਮੁੱਖ ਆਪਰੇਟਿਵਸ ਨੇ, ਉਹਨਾਂ ਨੂੰ ਫੜਿਆ ਗਿਆ। ਇਹ ਜਿਹੜੇ ਤਿੰਨੋਂ ਆਪਰੇਟਿਵਸ ਨੇ, ਇਹਨਾਂ ਤਿੰਨਾਂ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਦਾ ਨਾਮ ਹੈ, ਇੱਕ ਤਾਂ ਹਰਪ੍ਰੀਤ ਸਿੰਘ ਹੈ। ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ, ਇਹ ਸਰਹਾਲੀ ਥਾਣੇ ਦੇ ਵਿੱਚ ਇਹਦਾ ਪਿੰਡ ਪੈਂਦਾ ਹੈ। ਇੱਕ ਮਹਿਕਪ੍ਰੀਤ ਹੈ, ਇਹਦੇ ਤੇ ਪਹਿਲਾਂ ਇੱਕ FIR ਦਰਜ ਹੈ ਤੇ ਇੱਕ ਅਨਮੋਲ ਸਿੰਘ ਹੈ, ਇਹ ਵੀ ਸ਼ੇਰੋਂ ਦਾ ਰਹਿਣ ਵਾਲਾ, ਜਿਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ। ਤੇ ਇਹਨਾਂ ਤੋਂ ਜਿਹੜੇ ਤਿੰਨ ਵੈਪਨ ਮਿਲੇ ਨੇ, ਉਹ ਹੈਗੇ ਨੇ ਦੋ ਪਿਸਤੌਲ 30 ਬੋਰ ਤੇ ਚਾਰ ਜਿੰਦਾ ਰਾਉਂਡ। ਇੱਕ ਪਿਸਤੌਲ ਜਿਹੜੀ ਹੈ ਉਹ 32 ਬੋਰ ਤੇ ਦੋ ਜਿੰਦਾ ਰਾਉਂਡ ਇਹਨਾਂ ਤੋਂ ਰਿਕਵਰ ਹੋਏ ਨੇ। ਤੇ ਕੁੱਲ ਮਿਲਾ ਕੇ ਇਹਨਾਂ ਨੂੰ ਜਦੋਂ ਇਹਨਾਂ ਨਾਲ ਪੁੱਛਗਿੱਛ ਕੀਤੀ ਗਈ ਹੈ, ਜਿਹੜੀ ਪ੍ਰੀਲਿਮਿਨਰੀ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੋਰ ਵੀ ਕਾਫੀ ਕੇਸਿਸ ਦੇ ਵਿੱਚ, ਫਿਰੌਤੀ ਦੇ ਜਿਹੜੇ ਕੇਸਿਸ ਨੇ, ਉਹਨਾਂ 'ਚ ਇਹਨਾਂ ਦੀ ਇਨਵੋਲਵਮੈਂਟ ਹੈ। ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਤੋਂ ਇਸ ਕੇਸ ਦੇ ਵਿੱਚ ਅੱਗੇ ਤਫਤੀਸ਼ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ 'ਚ ਵੀ ਅਸੀਂ ਅੱਗੇ ਰਿਕਵਰੀ ਕਰਾਂਗੇ।
ਮੈਡਮ, ਹੁਣ ਕੋਈ ਨਾ ਫਿਰੌਤੀ ਮੰਗੀ ਸੀ ਤਾਜ਼ਾ ਕੋਈ ਫਿਰੌਤੀ?
ਜੀ, ਇਹ ਜਿਹੜਾ ਮੈਟਰ ਆਫ ਇਨਵੈਸਟੀਗੇਸ਼ਨ ਹੈ, ਸਾਡੇ ਕੋਲ ਦੋ ਤਿੰਨ ਇਹੋ ਜਿਹੇ ਇਨਪੁਟ ਹੈਗੇ ਨੇ ਫਿਰੌਤੀ ਵਾਲੇ ਤੇ ਜ਼ਾਹਿਰ ਜਿਹੀ ਗੱਲ ਹੈ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹੈ, ਵੈਪਨ ਇਹਨਾਂ ਕੋਲੋਂ ਰਿਕਵਰ ਹੋਇਆ ਹੈ। ਪੂਰੀ ਗੱਲ ਦੀ ਡੂੰਘਾਈ ਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ, ਉਹ ਜਾ ਰਹੀ ਹੈ। ਹਾਂਜੀ।
ਕਿਸ ਗੈਂਗਸਟਰ ਨਾਲ?
ਇਹ ਸਾਰੇ ਗੈਂਗਸਟਰ ਕ੍ਰਾਈਮ ਨੇ ਜੀ, ਬਾਡੀ ਕ੍ਰਾਈਮ ਹੈਗਾ 307 ਦੇ ਆਰਮਜ਼ ਐਕਟ।
ਨਾਲ ਕਿਹਦੇ ਨਾਲ ਜੁੜੇ ਹੋਏ?
ਸੱਤਾ ਨੌਸ਼ਹਿਰਾ।
ਪਹਿਲਾਂ ਵੀ ਮਾਮਲੇ ਦਰਜ ਨੇ ਜੀ?
ਹਾਂਜੀ, ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ।
ਬਰਾਮਦ ਹੋਇਆ ਜੀ, ਉਹ ਕਿਸ ਤਰ੍ਹਾਂ ਦੇ ਆ, ਕਿੱਥੋਂ ਆਏ ਆ, ਕਿੱਦਾਂ ਦਾ?
ਉਹ ਸਾਰਾ ਕੁਝ ਜੀ, ਕਿਉਂਕਿ ਅੱਜ ਹੀ ਪਰਚਾ ਦਰਜ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਤੇ ਸਾਰਾ ਕੁਝ ਜਿਹੜਾ ਇਨਵੈਸਟੀਗੇਸ਼ਨ ਦਾ ਪਰਵਿਊ ਹੈ ਤੇ ਡੂੰਘਾਈ ਦੇ ਵਿੱਚ ਇਸ ਮਾਮਲੇ 'ਚ ਤਫਤੀਸ਼ ਕੀਤੀ ਜਾਏਗੀ।
ਜਿਹੜਾ ਇੱਕ ਪਿੱਛੇ ਮਰਡਰ ਵੀ ਹੋਇਆ ਸੀ, ਉਸ ਨਾਲ ਵੀ ਥੋੜਾ ਇਨਵੋਲਵਮੈਂਟ ਹੈ, ਜਿਵੇਂ ਵੈਪਨ ਵੂਪਨ ਮਿਲੇ ਆ ਜਾਂ ਉਹ ਵੀ
ਹਾਂਜੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹਦੇ 'ਚ ਜਿੱਦਾਂ ਕਿ ਕਲੇਮ ਕੀਤਾ ਗਿਆ ਸੀਗਾ ਕਿ ਸੱਤਾ ਨੌਸ਼ਹਿਰਾ ਗੈਂਗ ਵੱਲੋਂ, ਤੇ ਉਸੇ ਸਿਲਸਿਲੇ ਦੇ ਵਿੱਚ ਕਿਉਂਕਿ ਸਾਡੇ ਵੱਲੋਂ ਚੈਕਿੰਗ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਸੀਗੀ ਤੇ ਇਸ ਚੀਜ਼ ਬਾਰੇ ਸਾਡੇ ਵੱਲੋਂ ਡੂੰਘਾਈ 'ਚ ਤਫਤੀਸ਼ ਕੀਤੀ ਜਾਏਗੀ।
ਕੋਈ ਮੈਡਮ ਰਿਮਾਂਡ ਵਗੈਰਾ ਲਿਆ ਇਹਨਾਂ ਦਾ?
ਹੁਣ ਲਵਾਂਗੇ ਜੀ, ਇਹਦਾ ਰਿਮਾਂਡ ਪੇਸ਼ ਕਰਨ ਚੱਲੇ ਹਾਂ।
ਮੈਡਮ, ਜ਼ਿਲ੍ਹੇ 'ਚ ਲਗਾਤਾਰ ਜਿਹੜੀਆਂ ਗਨ ਸ਼ੋਟ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਖਾਸ ਕਰਕੇ ਅੱਜ ਵੀ, ਕੱਲ੍ਹ ਵੀ ਹੋਇਆ, ਅੱਜ ਵੀ ਹੋਇਆ, ਤੇ ਉਸ ਚੀਜ਼ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਪੁਲਿਸ ਵੱਲੋਂ?
ਜੀ, ਸਾਡੇ ਵੱਲੋਂ ਬਿਲਕੁਲ ਇੱਕ ਸਟਰੋਂਗ ਰਣਨੀਤੀ ਬਣਾਈ ਗਈ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਪਹਿਲਾਂ ਵੀ ਜਿਹੜੇ ਮੈਕਸਿਮਮ ਕੇਸਿਸ ਨੇ ਸਾਡੇ ਵੱਲੋਂ ਟਰੇਸ ਕੀਤੇ ਗਏ ਨੇ। ਹੁਣ ਵੀ ਅਸੀਂ ਤਕਰੀਬਨ ਜਿਹੜੇ ਮੋਸਟ ਆਫ the cases ਹੈ, ਉਹਨਾਂ 'ਚ ਸਾਡੇ ਕੋਲ ਬੰਦੇ ਆਈਡੈਂਟੀਫਾਈਡ ਨੇ ਜਾਂ ਬੰਦੇ ਅਰੈਸਟ ਕੀਤੇ ਜਾ ਚੁੱਕੇ ਨੇ। ਮੈਂ ਤੁਹਾਡੇ ਸਾਰਿਆਂ ਰਾਹੀਂ ਦੁਬਾਰਾ ਇਹ ਮੈਸੇਜ ਦੇਣਾ ਚਾਹੂੰਗੀ ਕਿ ਜੇ ਕਿਸੇ ਨੂੰ ਕਾਲ ਆਂਦੀ ਹੈ ਇਹੋ ਜਿਹੀ, ਤਾਂ ਜ਼ਰੂਰੀ ਗੱਲ ਹੈ ਕਿ ਉਹ ਪੁਲਿਸ ਤੱਕ ਕੰਪਲੇਂਟ ਦੇ ਫਾਰਮ 'ਚ ਪਹੁੰਚੇ। ਸਾਡੇ ਵੱਲੋਂ ਇਹਦੇ ਤੇ ਇਮੀਡੀਏਟ ਐਕਸ਼ਨ ਲਿੱਤਾ ਜਾ ਰਿਹਾ, FIR ਦਰਜ ਕੀਤੀ ਜਾ ਰਹੀ ਹੈ ਤੇ ਹਰ ਤਰੀਕੇ ਦੇ ਨਾਲ ਇਹਨੂੰ ਅਸੀਂ ਟਰੇਸ ਕਰਾਂਗੇ ਤੇ ਕਿਸੇ ਵੀ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਮੈਡਮ, ਇਹ ਜਿਹੜੇ ਬੰਦੇ ਫੜੇ ਗਏ ਕਿ ਕਿੰਨੀ ਉਮਰ ਦੇ ਹੈਗੇ ਨੇ ਜਾਂ ਪੜ੍ਹੇ ਲਿਖੇ ਕਿੰਨੇ ਹੈਗੇ ਜੀ, ਪਤਾ ਲੱਗਾ?
ਘੱਟ ਹੀ ਉਮਰ ਹੈ ਜੀ ਇਹਨਾਂ ਦੀ। ਹਰਪ੍ਰੀਤ ਸਿੰਘ, ਮਹਿਕਪ੍ਰੀਤ ਤੇ ਅਨਮੋਲ, ਮਹਿਕਪ੍ਰੀਤ ਤਾਂ 20-21 ਸਾਲਾਂ ਦਾ ਹੈਗਾ ਤੇ ਇਹ ਹਰਪ੍ਰੀਤ ਤੇ ਅਨਮੋਲ ਦੀ ਉਮਰ ਕੁਝ ਉਹਨਾਂ ਤੋਂ ਵੱਧ ਹੈਗੀ ਹੈ।
ਮੈਡਮ, ਦੇਖਣ ਚ ਆਇਆ ਕਿ ਜਿੰਨੇ ਵੀ ਬੱਚੇ ਫੜੇ ਜਾ ਰਹੇ ਆ ਹਥਿਆਰਾਂ ਨਾਲ, ਕੋਈ ਛੋਟੀ ਉਮਰ ਦੇ, ਕੋਈ 16 ਸਾਲ ਦਾ, ਕੋਈ 17 ਸਾਲ ਦਾ, 18, ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਬੱਚਿਆਂ ਦੇ?
ਇਹ ਜੀ ਬਹੁਤ ਜ਼ਰੂਰੀ ਗੱਲ ਹੈ, ਤੁਸੀਂ ਜਿਹੜੀ ਇਹ ਗੱਲ ਕੀਤੀ ਹੈ ਕਿ ਇਹ ਜਿਹੜੀ ਕ੍ਰਾਈਮ ਦੀ ਦੁਨੀਆ ਹੁੰਦੀ ਹੈ, ਇਹਦੇ ਚੋਂ ਇਸ ਰਾਤ ਦੀ ਕਦੇ ਸਵੇਰ ਨਹੀਂ ਹੁੰਦੀ ਤੇ ਇਹ ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਨਾ ਚਾਹੂੰਗੀ ਕਿ ਇਸ ਰਾਹ ਤੋਂ ਦੂਰ ਰਹਿਣ ਤੇ ਪੜ੍ਹ ਲਿਖ ਕੇ ਜੋ ਵੀ ਸਾਡੇ ਜੋ ਅਸੀਂ ਆਪਣੇ ਦੇਸ਼ ਨੂੰ ਬਿਲਡ ਕਰ ਸਕਦੇ ਹਾਂ, ਅਸੀਂ ਉਹਦੇ ਵਿੱਚ ਯੋਗਦਾਨ ਪਾਈਏ, ਕ੍ਰਾਈਮ ਦੀ ਦੁਨੀਆ ਤੋਂ ਦੂਰ ਰਹੀਏ।
ਇਹਨਾਂ ਦਾ ਕੋਈ ਬਾਹਰ ਵੀ ਹੈਗਾ ਸਰਗਨਾ ਜਿਹਦੇ ਸਿਰ ਤੇ ਚੱਲ?
ਸੱਤਾ ਨੌਸ਼ਹਿਰਾ।
ਠੀਕ।